ਹਾਂਜੀ ਬਾਈ ਜੀ, ਮੰਡੀ ਲੌਂਗੋਵਾਲ ਦੇ ਵਿੱਚ ਇੱਕ ਬੱਕਰਾ ਆਇਆਗਾ ਪਿੰਡ ਸੇਰੋਂ ਤੋਂ। ਬਹੁਤ ਵਧੀਆ ਬੱਕਰਾ ਬਾਈ ਜੀ, ਬਰੀਡ ਦਾ ਬੱਕਰਾ ਹੈਗਾ, ਤੁਸੀਂ ਦੇਖ ਸਕਦੇ ਹੋ। ਬੱਕਰਾ ਪਹਿਲਾਂ ਦੇਖੋ, ਦੇਖੋ ਜੀ, ਆਂਡਲ ਬੱਕਰਾ ਹੈਗਾ, ਬਹੁਤ ਸੋਹਣਾ ਬੱਕਰਾ ਬਾਈ ਜੀ। ਆਪਾਂ ਬਾਈ ਤੋਂ ਪੁੱਛਾਂਗੇ ਵੀ ਬੱਕਰਾ ਤੇ ਬੱਕਰੇ ਬਾਰੇ ਵੀ ਇਹਦੀ ਉਮਰ ਕਿੰਨੀ ਆ। ਆਹ ਖੜਾ ਬਾਈ। ਹੋਰ ਬਾਈ, ਕੀ ਹਾਲ ਆ?
ਵਧੀਆ ਬਾਈ ਜੀ।
ਆਪਣਾ ਨਾਮ ਕੀ ਹੈ ਬਾਈ?
ਰਾਜ ਆ ਬਾਈ।
ਰਾਜ ਆ। ਬਾਈ ਰਾਜ, ਇਹ ਕਾਹ ਦੰਦ ਹੋ ਗਿਆ ਬੱਕਰਾ ਆਪਣਾ?
ਇਹ ਐ ਨਹੀਂ ਸਾਹਿਬ ਯਾਰ ਵੀ ਕਿੰਨੇ ਦਿਨ ਦਾ ਹੋ ਗਿਆ।
ਕਿੰਨੇ ਚਿਰ ਦਾ ਗਾ?
ਚਿਰ ਦਾ ਵੀ ਨਹੀਂ ਪਤਾ ਵੱਡੇ ਭਾਈ, ਯਾਦ ਨਹੀਂ, ਕੋਈ ਚੇਤੇ ਨਹੀਂ।
ਅੱਛਾ।
ਹਾਂ।
ਠੀਕ ਆ। ਇਹਦਾ ਰੇਟ ਕੀ ਆ?
20 ਹੈ ਜੀ।
20,000। ਠੀਕ ਹੈ ਜੀ। ਆਹ ਬੱਕਰਾ ਬਾਈ, ਬਾਈ ਨੂੰ ਪਤਾ ਨਹੀਂ ਹੈਗਾ ਵੀ ਕਾਹ ਦੰਦ ਹੈਗਾ। ਦੇਖੀ ਪੱਟ ਕੇ ਕਾਹ ਦੰਦ ਆ ਮਾੜਾ ਜਿਹਾ ਬੱਕਰਾ। ਬਾਈ ਦੰਦ ਦੇਖੋ, ਕਾਹ ਦੰਦ ਹੋ ਗਿਆ ਵੀਰੇ ਇਹ?
ਚਾਰ ਆ।
ਚਾਰ ਹੈ ਨਾ?
ਚਾਰ, ਚਾਰ, ਚਾਰ।
ਚਾਰ ਦੰਦ ਆ ਜੀ। ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ।
90232 99314 ਬਾਈ ਜੀ।
ਠੀਕ ਆ, ਬਾਈ ਦਾ ਫੋਨ ਨੰਬਰ ਆ ਜੀ, ਸ਼ੇਅਰ ਕਰ ਦਿਓ ਵੀਡੀਓ ਦੱਬ ਕੇ। ਆਹ ਬੱਕਰਾ ਜਿਹਨੇ ਖਰੀਦਣਾ, ਬਾਈ ਨਾਲ ਗੱਲ ਕਰ ਲਿਓ ਬਾਈ ਜੀ।